ਕੁਲਵੰਤ ਸਿੰਘ ਆਪਣੇ ਖ਼ਿਆਲਾਂ ਵਿੱਚ ਉਲਝਿਆ ਪਤਾ ਨਹੀਂ ਕੀ-ਕੀ ਸੋਚੀ ਜਾ ਰਿਹਾ ਸੀ ਤਾਂ ਅਚਾਨਕ ਉਸਦੇ ਮਨ 'ਚ ਇੱਕ ਸਵਾਲ ਘਰ ਕਰ ਗਿਆ। ਉਸਨੇ ਆਪਣੀ ਘਰਵਾਲੀ ਬੇਅੰਤ ਕੌਰ ਨੂੰ ਕੋਲ ਬੁਲਾਇਆ ਤੇ ਪੁੱਛਿਆ, "ਭਾਗਵਾਨੇ, ਦੁਨੀਆਂ ਦਾ ਆਖਰੀ ਇਨਸਾਨ ਕੌਣ ਹੋਊ?" "ਲੈ ਦੱਸ, ਪਤਾ ਨਹੀਂ ਕੀ-ਕੀ ਸੋਚੀ ਜਾਂਦੇ ਨੇ, ਭਲਾ ਮੈਨੂੰ ਕੀ ਪਤਾ?" ਬੇਅੰਤ ਕੌਰ ਨੇ ਹੈਰਾਨ ਜਿਹੀ ਹੋ ਕੇ ਜਵਾਬ ਦਿੱਤਾ। ਕੁਲਵੰਤ ਨੂੰ ਚੈਨ ਨਹੀਂ ਸੀ ਆ ਰਿਹਾ। ਵਾਰ-ਵਾਰ ਉਸਦੇ ਦਿਮਾਗ 'ਚ ਉਹੀ ਸਵਾਲ ਘੁੰਮੀ ਜਾ ਰਿਹਾ ਸੀ। ਜਿਹਨੂੰ ਵੀ ਮਿਲਦਾ, ਹਰ ਇੱਕ ਨੂੰ ਇਹੀ ਸਵਾਲ ਕਰਦਾ। ਸਾਰੇ ਉਸਨੂੰ ਕੋਈ ਨਾ ਕੋਈ ਜਵਾਬ ਦੇ ਕੇ ਟਾਲਣ ਲੱਗ ਜਾਂਦੇ। ਕੋਈ ਕਹਿੰਦਾ, "ਲੈ ਯਾਰ, ਜਦੋਂ ਦੁਨੀਆਂ ਖ਼ਤਮ ਹੋਊ ਤਾਂ ਜਿਹੜਾ ਬੰਦਾ ਆਖ਼ਰ 'ਚ ਮਰੂ, ਉਹੀਓ ਆਖਰੀ ਇਨਸਾਨ ਹੋਊ," ਤੇ ਹੱਸਣ ਲੱਗ ਜਾਂਦੇ। ਕੋਈ ਕਹਿੰਦਾ, "ਲੈ, ਸਾਡੇ ਸੰਤਾਂ ਵਰਗਾ ਕੌਣ ਆਜੂ, ਉਹੀ ਆਖਰੀ ਇਨਸਾਨ ਨੇ।" ਪਰ ਕੁਲਵੰਤ ਦੀ ਬੇਚੈਨੀ ਘੱਟ ਨਾ ਹੋਈ ਤੇ ਆਖ਼ਰ ਉਸਨੂੰ ਪਤਾ ਲੱਗਿਆ ਕਿ ਬਨਾਰਸ 'ਚ ਇੱਕ ਤਪਸਵੀ ਨੇ, ਜੋ ਬਹੁਤ ਪ੍ਰਸਿੱਧ ਹੈ ਤੇ ਲੋਕ ਉਹਨਾਂ ਨੂੰ ਕਲਿਆਣ ਬਾਬੇ ਦੇ ਨਾਲ ਨਾਮ ਨਾਲ ਜਾਣਦੇ ਨੇ। ਉਹ ਉਹਨਾਂ ਕੋਲ ਗਿਆ ਤੇ ਪੁੱਛਿਆ, "ਬਾਬਾ ਜੀ, ਮੈਂ ਦੁਬਿਧਾ ਵਿੱਚ ਹਾਂ, ਮੈਨੂੰ ਇਸ 'ਚੋਂ ਬਾਹਰ ਕੱਢੋ। ਦੁਨੀਆਂ ਦਾ ਆਖਰੀ ਇਨਸਾਨ ਕੌਣ ਹੋਊ?" ਲੈ, ਇਹ ਸੁਣਦੇ ਹੀ ਮੁਨੀ ਜੀ ਹੱਸ ਪਏ ਤੇ ਬੋਲੇ, "ਦੁਨੀਆਂ ਦਾ ਆਖਰੀ ਇਨਸਾਨ ਮੈਂ ਆਂ ਤੇ ਤੂੰ ਵੀ ਏਂ।" ਉਹ ਹੈਰਾਨ ਹੋ ਗਿਆ ਕਿ ਇਹ ਕਿਵੇਂ ਹੋ ਸਕਦਾ ਹੈ? ਮੁਨੀ ਜੀ ਨੇ ਕਿਹਾ ਕਿ ਚੱਲ ਦੱਸ, ਜੇ ਤੂੰ ਮਰ ਗਿਆ, ਕੀ ਦੁਨੀਆਂ ਰੁਕ ਜਾਣੀ ਹੈ? ਤਾਂ ਉਸਨੇ ਕਿਹਾ, "ਨਹੀਂ ਜੀ, ਰੁਕਣੀ ਤਾਂ ਨਹੀਂ, ਇਹ ਤਾਂ ਚੱਲਦੀ ਰਹਿਣੀ ਹੈ।" ਕੁਲਵੰਤ ਨੇ ਜਵਾਬ ਦਿੱਤਾ। "ਬੱਸ ਫੇਰ ਪੁੱਤਰਾ, ਜਦੋਂ ਤੂੰ ਮਰ ਗਿਆ ਤਾਂ ਤੇਰੇ ਲਈ ਇਹ ਆਖਰੀ ਦਿਨ ਹੋਊਗਾ, ਕਿਉਂਕਿ ਆਤਮਾ ਭਾਵੇਂ ਜਿੰਦਾ ਰਹੇ, ਪਰ ਇਨਸਾਨ ਰੂਪ 'ਚ ਤੇਰਾ ਉਹ ਆਖਰੀ ਦਿਨ ਹੋਵੇਗਾ। ਜੇ ਕੋਈ ਹੋਰ ਇਸ ਦੁਨੀਆਂ ਤੋਂ ਜਾਂਦਾ ਤਾਂ ਕਿਸੇ ਦੇ ਜਾਣ ਨਾਲ ਦੁਨੀਆਂ ਨਹੀਂ ਰੁਕਦੀ, ਪਰ ਤੇਰੇ ਇਸ ਦੁਨੀਆਂ 'ਚੋਂ ਜਾਣ ਨਾਲ ਤੇਰੇ ਲਈ ਸਭ ਰੁਕ ਜਾਊ। ਇਸ ਲਈ ਦੁਨੀਆਂ 'ਚ ਆਖਰੀ ਇਨਸਾਨ ਕੋਈ ਹੋਰ ਨਹੀਂ, ਆਪਾਂ ਖੁਦ ਹਾਂ।" ਮੁਨੀ ਜੀ ਨੇ ਬਹੁਤ ਪਿਆਰ ਨਾਲ ਕੁਲਵੰਤ ਦੇ ਸਿਰ 'ਤੇ ਹੱਥ ਰੱਖਦੇ ਹੋਏ ਜਵਾਬ ਦਿੱਤਾ। ਆਪਣੇ ਸਵਾਲ ਦਾ ਜਵਾਬ ਪਾ ਕੇ ਕੁਲਵੰਤ ਨੇ ਮੁਨੀ ਜੀ ਦੇ ਪੈਰੀਂ ਹੱਥ ਲਾਏ ਤੇ ਧੰਨਵਾਦ ਕਰਕੇ ਆਪਣੇ ਘਰ ਵੱਲ ਨੂੰ ਚੱਲ ਪਿਆ।
ਬਾਕੀ ਸਭ ਦੀ ਆਪਾਂ ਆਪਣੀ ਆਪਣੀ ਸੋਚ ਹੁੰਦੀ ਹੈ। ਮੈਂ ਨਹੀਂ ਕਹਿੰਦੀ ਕਿ ਮੈਂ ਜੋ ਵੀ ਲਿਖਿਆ ਸਹੀ ਹੋਊ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਜਦੋਂ ਆਪਣਾ ਸਾਹ ਰੁਕ ਜਾਂਦਾ ਹੈ ਤਾਂ ਆਪਣੇ ਲਈ ਉਹ ਆਖਰੀ ਸਮਾਂ, ਆਖਰੀ ਦਿਨ ਹੀ ਹੁੰਦਾ ਹੈ। ਇਸੇ ਲਈ ਦੁਨੀਆ ਦੀ ਆਖਰੀ ਇਨਸਾਨ ਮੇਰੇ ਲਈ ਮੈਂ ਹੀ ਹਾਂ, ਹੋਰ ਕੋਈ ਨਹੀਂ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।